ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਸੇ ਕਸੂਤੇ। ਸੁਖਬੀਰ ਸਿੰਘ ਬਾਦਲ ਤੇ ਹੋਵੇਗਾ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਕੱਲ ਜਿਵੇਂ ਹੀ ਮੁਲਾਕਾਤ ਕੀਤੀ ਗਈ ਬਿਕਰਮ ਮਜੀਠੀਆ ਦੇ ਨਾਲ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ, ਬਾਅਦ ਵਿੱਚ SSP ਵਰੁਣ ਸ਼ਰਮਾ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਵਰੁਣ ਸ਼ਰਮਾ ਜਿਹੜੇ ਹੈ ਨੇ, ਉਹ ਆਮ ਆਦਮੀ ਪਾਰਟੀ ਦੇ ਪਲੇਠੀ ਦੇ ਪੁੱਤਰ ਹਨ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਜਿਹੜਾ ਵੀ ਪੰਜਾਬ ਸਰਕਾਰ ਦਾ ਵਿਰੋਧ ਕਰਦਾ ਹੈ, ਜਿਹੜਾ ਵੀ ਪੰਜਾਬ ਦੇ ਕੱਚੇ ਚਿੱਠੇ ਖੋਲ੍ਹਦਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਸ ਉੱਤੇ ਝੂਠੇ ਪਰਚੇ ਪਾਏ ਜਾਂਦੇ ਨੇ। ਖਾਸ ਕਰਕੇ ਉਹਨਾਂ ਸੁਖਪਾਲ ਸਿੰਘ ਖਹਿਰਾ ਦਾ ਵੀ ਨਾਮ ਲਿਆ, ਬਿਕਰਮ ਮਜੀਠੀਆ ਦਾ ਨਾਮ ਵੀ ਲਿਆ। ਸਾਡੇ ਪਿਤਾ ਨੇ 16-16 ਸਾਲ ਜੇਲ੍ਹਾਂ ਕੱਟੀਆਂ ਨੇ, ਅਸੀਂ ਨਹੀਂ ਡਰਦੇ, 3 ਮਹੀਨੇ ਹੋ ਗਿਆ ਤਾਂ ਕੀ ਹੋਇਆ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਜਿਹੜਾ ਵੀ ਬੋਲਦਾ ਹੈ, ਜਿਹੜਾ ਵੀ ਧਮਕੀਆਂ ਦਿੰਦਾ ਹੈ, ਉਹਦੇ ਉੱਤੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਡਾਰ ਤੇ ਆ ਗਏ ਨੇ।
ਕੀਤਾ ਔਰ 22 ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਤੁਸੀਂ ਇਹਦੇ ਪਤਾ ਨਹੀਂ ਕਿਹੜੇ ਸੁਪਨੇ ਲੈ ਲਏ। ਜਦੋਂ ਤੱਕ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਕਿ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਆ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦੇ ਹੁਕਮ ਚੱਲਦੇ ਸੀਗੇ, ਉੱਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ। ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ, ਫਿਰ ਐਸੇ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ। ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਤੇ ਕੋਈ ਪੁਲਿਸ ਬਦਲ ਥੋੜੀ ਜਾਂਦੀ ਹੈ। ਐਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ ਚ ਹੁੰਦੇ ਆ, ਐਹੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ। ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਏਦਾਂ ਦੇ ਗੁਨਾਹ ਕੀਤੇ ਆ 10 ਸਾਲ ਦੇ ਰਾਜ ਦੇ ਵਿੱਚ। ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ, drug mafia, transport mafia, land mafia, cable mafia, ਦੁਨੀਆ ਭਰ ਦੇ ਜਿੰਨੇ ਮਾਫੀਏ ਸੀ ਤੁਹਾਡੇ ਚੱਲਦੇ ਰਹੇ।
ਸਰ, ਤੁਹਾਡੇ ਰਾਜ 'ਚ ਜੋ ਕੁਝ ਹੋਇਆ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਚਾਹੇ ਬਰਗਾੜੀ ਦਾ ਕਾਂਡ ਹੈ, ਚਾਹੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ। ਸਰ, ਕਿੰਨਾ ਕੁਝ ਹੋਇਆ, ਅੱਜ ਤੁਸੀਂ ਫਿਰ ਸੁਪਨੇ ਲਾ ਰਹੇ ਹੋ।
ਇਹ ਨੇ ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ ਕਿ ਤੁਸੀਂ ਜਿੰਨੇ ਵੀ ਮਾਫੀਆ ਪੰਜਾਬ ਦੇ ਵਿੱਚ ਹੋਏ, ਉਹਨਾਂ ਦੇ ਤੁਸੀਂ ਕਰਤਾ ਧਰਤਾ ਸੀ ਤੇ ਤੁਸੀਂ ਹੁਣ ਵਰੁਣ ਸ਼ਰਮਾ ਨੂੰ ਧਮਕੀਆਂ ਦਿੰਦੇ ਹੋ। ਤੁਹਾਡੀ ਸਰਕਾਰ ਦੇ ਵਿੱਚ ਪੰਜਾਬ ਪੁਲਿਸ ਸਹੀ, ਜਦੋਂ ਸਰਕਾਰ ਆ ਜਾਵੇ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ ਤੇ ਪੰਜਾਬ ਪੁਲਿਸ ਗਲਤ। ਉਹਨਾਂ ਕਿਹਾ ਤੁਹਾਨੂੰ ਇੱਕ ਇੱਕ ਚੀਜ਼ ਦਾ ਹਿਸਾਬ ਦੇਣਾ ਪਵੇਗਾ। ਅੱਗੇ ਵੀਡੀਓ ਵੀ ਅੱਗੇ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਦੇ ਵਿੱਚ ਕੋਈ ਕਮੀ ਦਿਸਦੀ ਹੈ, ਤੁਹਾਡੀਆਂ ਵੀ ਫਾਈਲਾਂ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਪਈਆਂ ਨੇ, ਜਿਸ ਦਿਨ ਖੁੱਲ੍ਹ ਗਈਆਂ ਉਸ ਦਿਨ ਤੁਹਾਨੂੰ ਡੰਕੇ ਦੀ ਚੋਟ ਤੇ ਜੇਲ੍ਹ ਦੀ ਹਵਾ ਖਾਣੀ ਪਵੇਗੀ। ਯਾਨੀ ਕਿ ਸਿੱਧੇ ਕਰ ਦਿੱਤੇ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦਾ ਬੜਾ ਮਜ਼ਾਕ ਉਡਾਇਆ ਸੀ, ਲੇਕਿਨ ਕੁਲਦੀਪ ਸਿੰਘ ਧਾਲੀਵਾਲ ਤੇ ਹੱਥ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਲੈਣਗੇ। ਜਿਹੜੇ ਲੋਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਬੋਲਦੇ ਨੇ, ਉਹ ਵੀ ਝੂਠ, ਉਹ ਲੋਕ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਝੂਠ ਫੈਲਾਉਂਦੇ ਨੇ। ਧੰਨਵਾਦ।